ਸਤਾਰਾਂ ਸੌ ਬੱਚਿਆਂ ਨੇ ਅੱਜ ਉਰੇ ਪੂਰੇ ਦਿਨ ਦੇ ਵਿੱਚ ਪਰਫਾਰਮ ਕਰਨਾ ਹੈ, ਛੋਟੀ ਕਲਾਸਾਂ ਤੋਂ ਲੈ ਕੇ ਵੱਡੀਆਂ ਕਲਾਸਾਂ ਤੱਕ। ਇਹ ਆਪਣੇ ਆਪ ਵਿੱਚ ਇੱਕ ਬਹੁਤ ਮਜ਼ਬੂਤ ਗੱਲ ਹੈ ਔਰ ਮੈਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦਾ ਕਿ ਤੁਸੀਂ ਇੰਨੀ ਵੱਡੀ ਗਿਣਤੀ ਵਿੱਚ ਸਾਰੇ ਪੇਰੈਂਟਸ, ਮਾਪੇ ਆਪਣੇ ਬੱਚਿਆਂ ਦੀਆਂ ਪਰਫਾਰਮੈਂਸ ਨੂੰ ਦੇਖਣ ਵਾਸਤੇ ਪੂਰੇ ਵੱਡੀ ਗਿਣਤੀ ਵਿੱਚ ਹਾਜ਼ਰ ਹੋਏ ਹੋ। ਇਹ ਵੀ ਆਪਣੇ ਆਪ ਵਿੱਚ ਇੱਕ ਬਹੁਤ ਤਾਕਤਵਰ ਗੱਲ ਹੈ ਔਰ ਮੈਂ ਸਮਝਦਾ ਕਿ ਸਾਡੇ ਇਸ ਸਟੇਜ ਦੇ ਉੱਪਰ ਪਰਫਾਰਮ ਕਰਨ ਵਾਲੇ ਬੱਚੇ, ਇਸ ਸਕੂਲ ਵਿੱਚ ਪੜ੍ਹਨ ਵਾਲੇ ਬੱਚੇ ਨੇ ਪਹਿਲਾਂ ਪਿਛਲੇ ਸਾਲਾਂ ਵਿੱਚ ਵੀ ਵੱਡੀਆਂ ਮੱਲਾਂ ਮਾਰੀਆਂ ਤੇ ਆਉਣ ਵਾਲੇ ਸਾਲਾਂ ਵਿੱਚ ਵੀ ਵੱਡੀਆਂ ਮੱਲਾਂ ਮਾਰਨਗੇ, ਕਿਉਂਕਿ ਮਾਂ-ਬਾਪ ਦਾ ਤੇ ਸਕੂਲ ਦਾ ਜਿਹੜਾ ਆਪਸੀ ਰਿਸ਼ਤਾ ਹੈ, ਮਜ਼ਬੂਤ ਰਿਸ਼ਤਾ ਹੈ, ਆਪਸ ਦੇ ਵਿੱਚ ਜੋ ਆਪਣਾ ਕੌਨਫੀਡੈਂਸ ਹੈ, ਉਹੀ ਇਹ ਮੱਲਾਂ ਮਾਰਨ ਦੇ ਵਿੱਚ ਸਹਿਯੋਗ ਕਰਦਾ ਹੈ। ਔਰ ਮੈਂ ਇਹ ਇਹ ਵੀ ਗੱਲ ਜ਼ਰੂਰ ਸਮਝਦਾ ਕਿ ਇਸ ਜਗ੍ਹਾ ਤੋਂ ਬਹੁਤ ਸਾਰੇ ਬੱਚੇ ਪੜ੍ਹ ਕੇ ਗਏ, ਬਹੁਤ ਸਾਰੇ ਬੱਚਿਆਂ ਨੇ ਨੀਟ ਦਾ ਐਗਜ਼ਾਮ ਕਲੀਅਰ ਕੀਤਾ, ਬਹੁਤ ਸਾਰੇ ਬੱਚਿਆਂ ਨੇ ਚਾਰਟਰਡ ਅਕਾਊਂਟੈਂਟ ਵਾਲਾ ਐਗਜ਼ਾਮ ਕਲੀਅਰ ਕੀਤਾ, ਬਹੁਤ ਸਾਰੇ ਬੱਚਿਆਂ ਨੇ ਖੇਡਾਂ ਵਿੱਚ ਵੱਡੀਆਂ ਮੱਲਾਂ ਮਾਰੀਆਂ, ਬਹੁਤ ਸਾਰੇ ਬੱਚਿਆਂ ਨੂੰ ਸ਼ੂਟਿੰਗ ਦਾ ਵੱਡਾ ਐਕਸਪੀਰੀਅੰਸ ਹੋਇਆ ਔਰ ਬਹੁਤ ਸਾਰੇ ਬੱਚੇ ਅੱਜ ਇਕੱਲੇ ਸਿੱਖਿਆ ਦੇ ਖੇਤਰ 'ਚ ਵੱਡੀਆਂ ਮੱਲਾਂ ਨਹੀਂ ਮਾਰ ਰਹੇ, ਬਲਕਿ ਹਰ ਉਸ ਖੇਤਰ ਦੇ ਵਿੱਚ ਇਹ ਸਕੂਲ ਆਪਣੇ ਵੱਲੋਂ ਇਮਾਨਦਾਰੀ ਨਾਲ, ਮਿਹਨਤ ਨਾਲ, ਸਾਦਗੀ ਨਾਲ ਆਪਣੇ ਬੱਚਿਆਂ ਦੇ ਵਿੱਚ ਹਰ ਉਹ ਚੀਜ਼ ਨੂੰ ਦਾ ਹੁਨਰ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਜਿਹੜਾ ਕਿ ਇੱਕ ਬੱਚੇ ਨੂੰ ਜ਼ਰੂਰਤ ਹੁੰਦੀ ਹੈ। ਸੋ ਮੈਂ ਇਸ ਗੱਲ ਨੂੰ ਦੀ ਬੜੀ ਖੁਸ਼ੀ ਮਹਿਸੂਸ ਕਰਦਾ ਹਾਂ ਕਿ ਭਾਵੇਂ ਇਸ ਸਕੂਲ ਦੇ ਵਿੱਚ ਸਾਡੇ ਇਸ ਇਲਾਕੇ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਹੋਣਹਾਰ ਬੱਚੇ ਉਰੇ ਸਿੱਖਿਆ ਹਾਸਲ ਕਰਦੇ ਤੇ ਚਾਹੇ ਪਾਤੜਾਂ ਸ਼ਹਿਰ ਦੇ ਨਾਲ ਜੁੜੇ ਪਰਿਵਾਰਾਂ ਦੇ ਬੱਚੇ ਉਰੇ ਸਿੱਖਿਆ ਹਾਸਲ ਕਰਦੇ ਹੈ, ਮੈਨੂੰ ਇਸ ਗੱਲ ਦਾ ਪੂਰਾ ਵਿਸ਼ਵਾਸ ਹੈ ਕਿ ਸਾਡੇ ਆਉਣ ਵਾਲੇ ਸਮੇਂ 'ਚ ਇਸ ਸਕੂਲ ਦੇ ਤੇ ਇਸ ਇਲਾਕੇ ਦੇ ਬੱਚੇ ਹੋਰ ਵੱਡੀਆਂ ਮੱਲਾਂ ਆਉਣ ਵਾਲੇ ਸਮੇਂ ਵਿੱਚ ਵੱਡੀਆਂ ਵੱਡੀਆਂ ਜਗ੍ਹਾ ਤੇ ਜਾ ਕੇ ਮਾਰਨਗੇ। ਔਰ ਮੈਂ ਇਹ ਸਮਝਦਾ ਕਿ ਪੰਜਾਬ ਦਾ ਸੱਭਿਆਚਾਰ, ਮੈਂ ਹੁਣੀ ਦੇਖ ਰਿਹਾ ਸੀ ਕਿ ਸਾਡੇ ਬ੍ਰਹਮਾ ਕੁਮਾਰੀ ਆਸ਼ਰਮ ਤੋਂ ਭੈਣ ਜੀ ਆਏ ਸੀ ਤੇ ਮੈਂ ਰਕੇਸ਼ ਨੂੰ ਪੁੱਛ ਰਿਹਾ ਸੀ ਕਿ ਕੀ ਭੈਣ ਜੀ ਉਹਨਾਂ ਦਾ ਵੀ ਉਰੇ ਕੋਈ ਆਪਾਂ ਸੈਸ਼ਨ ਕਰਾਇਆ ਹੈ? ਤਾਂ ਮੈਨੂੰ ਪਤਾ ਲੱਗਿਆ ਕਿ ਉਰੇ ਨਸ਼ਿਆਂ ਦੇ ਵਿਰੁੱਧ ਬੱਚਿਆਂ ਨੂੰ ਸੇਧ ਦੇਣ ਵਾਸਤੇ ਬਹੁਤ ਵੱਡੇ ਪੱਧਰ ਦੇ ਸੈਸ਼ਨ ਉਰੇ ਸਕੂਲ 'ਚ ਬੱਚਿਆਂ ਦੇ ਬ੍ਰਹਮਾ ਕੁਮਾਰੀ ਆਸ਼ਰਮ ਤੋਂ ਹੁੰਦੇ ਆ, ਜਿਹੜੇ ਲੋਕਾਂ ਨੇ ਆਪਣੀ ਜ਼ਿੰਦਗੀ ਨੂੰ ਨਿਰਸਵਾਰਥ ਹੋ ਕੇ ਸਮਾਜ ਦੇ ਵਿੱਚ ਚੰਗੇ ਤਰੀਕੇ ਦੀ ਸਿੱਖਿਆ ਨੌਜਵਾਨ ਪੀੜ੍ਹੀ ਵਿੱਚ ਪੈਦਾ ਕਰਨ ਦੀ ਗੱਲ ਸੋਚ ਰੱਖੀ ਹੈ, ਉਹ ਲੋਕ ਵੀ ਇਸ ਸਕੂਲ ਦੇ ਨਾਲ ਵੱਡੇ ਪੱਧਰ ਦੇ ਉੱਪਰ ਚੰਗੇ ਤਰੀਕੇ ਨਾਲ ਜੁੜੇ ਹੈ। ਇਹ ਕੋਈ ਛੋਟੀ ਗੱਲ ਨਹੀਂ ਹੈ ਕਿ ਸਾਰੇ ਸਕੂਲ ਦੀਆਂ ਸੰਸਥਾਵਾਂ, ਬ੍ਰਹਮਾ ਬ੍ਰਹਮਾ ਕੁਮਾਰੀ ਆਸ਼ਰਮ ਜਿਹੜਾ ਕਿ ਪੂਰੇ ਵਰਲਡ ਦੇ ਵਿੱਚ ਰਿਨਾਊਂਡ ਹੈ, ਜਿਹੜਾ ਕਿ ਪੂਰੇ ਵਰਲਡ ਦੇ ਵਿੱਚ ਚਾਹੇ ਛੋਟੀ ਤੋਂ ਛੋਟੀ ਜਗ੍ਹਾ ਤੇ ਬੈਠ ਕੇ ਸਿੱਖਿਆ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਦੇਣੀ ਹੋਵੇ, ਕਿਸੇ ਪ੍ਰਕਾਰ ਦੀ ਚੰਗੀ ਸਿੱਖਿਆ ਦੇਣੀ ਹੋਵੇ, ਉਸ ਦੇ ਵਿੱਚ ਵੱਡੇ ਪੱਧਰ ਦਾ ਯੋਗਦਾਨ ਪਾਉਂਦੇ। ਤੇ ਅੱਜ ਉਹ ਸੰਸਥਾ ਵੀ ਔਰ ਉਹਨਾਂ ਦੀਆਂ ਭੈਣਾਂ ਸਾਡੀਆਂ ਦਿਨ ਰਾਤ ਮਿਹਨਤ ਕਰਕੇ ਆਪਣੇ ਇਸ ਇਲਾਕੇ ਦੇ ਬੱਚਿਆਂ ਨੂੰ ਚੰਗੀ ਸੇਧ ਦੇਣ ਵਾਸਤੇ ਕੰਮ ਕਰਦੀਆਂ। ਤਾਂ ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਦੇਖ ਰਿਹਾ ਸੀ ਕਿ ਸਾਡੇ ਇਸ ਇਲਾਕੇ ਦੀ ਨਵੇਂ ਗਾਉਂ ਦੀ ਬੀਬਾ ਸਿੰਗਰ ਕੌਰ ਬੀ, ਜਿਨ੍ਹਾਂ ਨੇ ਚਾਹੇ ਇਸ ਸਕੂਲ ਦੀ ਦੇ ਸਪੋਰਟ ਨਾਲ, ਰਕੇਸ਼ ਜੀ ਦੀ ਪਰਸਨਲ ਸਪੋਰਟ ਦੇ ਨਾਲ, ਸਹਿਯੋਗ ਦੇ ਨਾਲ ਅੱਜ ਪੂਰਾ ਨਾਮ ਦੇਸ਼ਾਂ ਵਿਦੇਸ਼ਾਂ ਵਿੱਚ ਪੈਦਾ ਕੀਤਾ ਹੈ। ਸੋ ਐਸੀਆਂ ਚੀਜ਼ਾਂ ਜਦੋਂ ਹੁੰਦੀਆਂ ਤਾਂ ਸਾਨੂੰ ਆਪਣੇ ਇਲਾਕੇ ਵਾਸਤੇ, ਆਪਣੇ ਲੋਕਾਂ ਵਾਸਤੇ, ਆਪਣੇ ਆਉਣ ਵਾਲੇ ਬੱਚਿਆਂ ਦੇ ਚੰਗੇ ਭਵਿੱਖ ਵਾਸਤੇ ਸਾਨੂੰ ਬਹੁਤ ਚੰਗੀ ਗੱਲ ਲੱਗਦੀ ਹੈ। ਤਾਂ ਮੈਂ ਜ਼ਿਆਦਾ ਲੰਬਾ ਨਹੀਂ ਬੋਲਣਾ। ਇੱਕੋ ਗੱਲ ਮੈਂ ਮਾਂ-ਬਾਪ ਦੇ ਰਾਹੀਂ, ਮਾਤਾ-ਪਿਤਾ ਦੇ ਰਾਹੀਂ ਬੱਚਿਆਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਜਿਹੜੇ ਮੇਰੀ ਗੱਲ ਸੁਣ ਰਹੇ ਹੈ ਕਿ there is no shortcut to hard work. ਮਿਹਨਤ ਕਰੋਗੇ ਤੇ ਤਾਂ ਅੱਗੇ ਜਾਓਗੇ। ਔਰ ਜੇ ਕਈ ਬੰਦੇ ਮਿਹਨਤ ਘੱਟ ਕਰਦੇ ਹੈ ਤੇ ਜਲਦੀ ਅੱਗੇ ਪਹੁੰਚ ਜਾਂਦੇ, ਤੇ ਕਈ ਬੰਦੇ ਮਿਹਨਤ ਕਰਦੇ ਆ ਤੇ ਲੇਟ ਅੱਗੇ ਪਹੁੰਚਦੇ ਹੈ, ਪਰ ਕਦੇ ਮਿਹਨਤ ਕੀਤੀ ਹੋਈ ਜ਼ਾਇਆ ਨਹੀਂ ਜਾਂਦੀ। ਸੋ ਇਸ ਕਰਕੇ ਮੈਂ ਹਰ ਬੱਚੇ ਨੂੰ ਇਹ ਕਹਿਣਾ ਚਾਹੁੰਦਾ ਕਿ it is better to be nothing in life, but low aim is a crime. ਹਮੇਸ਼ਾ ਟੀਚਾ ਵੱਡਾ ਰੱਖੋ। ਜਦੋਂ ਆਪਾਂ ਟੀਚਾ ਵੱਡਾ ਰੱਖਦੇ ਹਾਂ ਤਾਂ ਪ੍ਰਮਾਤਮਾ ਸਾਡੀ ਮਿਹਨਤ ਦੇ ਨਾਲ ਸਾਨੂੰ ਉਸ ਟੀਚੇ ਤੇ, ਉਸ ਮੁਕਾਮ ਤੇ ਪਹੁੰਚਾਉਣ ਵਾਸਤੇ ਸਾਨੂੰ ਹਮੇਸ਼ਾ ਸਹਿਯੋਗ ਕਰਦਾ ਹੈ। ਸਾਡੀਆਂ ਟੀਚਰ ਤੇ ਸਾਡੇ ਸਕੂਲ ਦੇ ਨਾਲ ਜੁੜੇ ਹੋਏ ਲੋਕ ਸਾਡੀ ਮਦਦ ਕਰਦੇ ਹੈ ਔਰ ਸਾਡੀ ਸੱਚੀ ਸੁੱਚੀ ਮਿਹਨਤ ਹਮੇਸ਼ਾ ਸਾਨੂੰ ਗੁਰੂ ਮਹਾਰਾਜ ਉਸ ਟੀਚੇ ਤੇ ਪਹੁੰਚਾਉਣ ਵਾਸਤੇ ਸਾਨੂੰ ਸਹਿਯੋਗ ਕਰਦੇ ਹੈ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਇੱਕ ਵਾਰ ਫਿਰ ਆਪਣੇ ਇਸ ਸਕੂਲ ਦੇ ਨਾਲ ਜੁੜੇ ਹੋਏ ਨੌਜਵਾਨ ਬੱਚਿਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਉਹਨਾਂ ਨੂੰ ਆਉਣ ਵਾਲੇ ਫਿਊਚਰ ਵਾਸਤੇ, ਉਹਨਾਂ ਦੇ ਆਉਣ ਵਾਸਤੇ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਹੋਇਆ ਆਪਣਾ ਸਥਾਨ ਲੈਣਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
These words mean.